ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਹਾਂਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ। ਤੇ ਹਾਂਜੀ, ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਜੀ ਆਪਣੀ, ਆਪਾਂ ਕੋਈ ਵੀ ਕੰਮ ਕਾਰ ਦਾ ਵਲੋਗ ਜਿਹੜਾ ਤੁਹਾਡੇ ਨਾਲ ਨਹੀਂ ਸ਼ੇਅਰ ਕਰਨਾ, ਕਿਉਂਕਿ ਅੱਜ ਜਿਹੜੀ ਵੀਡੀਓ ਮੈਂ ਤੁਰੰਤ ਜਿਹੜੀ ਹੈ ਮਜਬੂਰੀ ਦੇ ਵਿੱਚ ਬਣਾ ਰਹੀ ਹਾਂ, ਕਿਉਂਕਿ ਮੈਨੂੰ 2-3 ਦਿਨ ਹੋ ਗਏ ਜੀ ਮੈਂ ਕੋਈ ਵੀ ਵਲੋਗ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਪਾਈ। ਤੇ ਹਾਂਜੀ, ਆਪਾਂ 2-3 ਦਿਨ ਹੋ ਗਏ ਜੀ ਤੁਹਾਡੇ ਨਾਲ ਕੋਈ ਵੀ ਵਲੋਗ ਜਿਹੜਾ ਨਹੀਂ ਸ਼ੇਅਰ ਕੀਤਾ। ਤੇ ਮੈਨੂੰ ਕਮੈਂਟ ਵੀ ਆ ਰਹੇ ਸੀਗੇ ਤੇ ਵਾਰ-ਵਾਰ ਮੈਸੇਜ ਵੀ ਆ ਰਹੇ ਸੀਗੇ ਕਿ ਦੀਦੀ ਤੁਸੀਂ ਕਿਉਂ ਨਹੀਂ ਕੋਈ ਵੀਡੀਓ ਪਾ ਰਹੇ। ਤੇ ਹਾਂਜੀ, ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਨਾ ਸੋਮਵਾਰ ਤੱਕ ਦਾ ਜਿਹੜਾ ਵਲੋਗ ਆ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਉਸ ਤੋਂ ਬਾਅਦ ਮੰਗਲਵਾਰ ਅਸੀਂ ਕਿਤੇ ਗਏ ਸੀਗੇ ਤੇ ਵਲੋਗ ਤੁਹਾਥੋਂ ਹਨਾ ਕੁਛ ਸਵੇਰ ਦੇ ਟਾਈਮ 'ਤੇ ਬਣਿਆ ਸੀਗਾ। ਤਾਂ ਉਸ ਤੋਂ ਬਾਅਦ ਕੀ ਹੋਇਆ ਜੀ, ਜਦੋਂ ਆਏ ਆਪਾਂ 4 ਕੁ ਵਜੇ ਤੱਕ ਘਰੇ ਆਏ ਸੀਗੇ। ਤੇ ਜਦੋਂ 4 ਕੁ ਵਜੇ ਤੱਕ ਘਰੇ ਆਏ ਤੇ ਉੱਥੇ ਫਿਰ ਨਾ ਆਉਣ ਸਾਰ ਹੀ ਮੇਰੇ, ਜਦੋਂ ਮੈਂ ਘਰੇ ਆਈ ਹਾਂ ਤੇ ਬਸ ਮੇਰੇ ਜਿਵੇਂ ਪੇਨ ਵਗੈਰਾ ਸ਼ੁਰੂ ਹੋ ਗਿਆ ਸੀਗਾ ਤੇ ਜਾਣੀ ਕਿ ਹੈ ਨਾ। ਤੇ ਫਿਰ ਉਸ ਤੋਂ ਬਾਅਦ ਜਦੋਂ ਕਾਫੀ ਦਵਾਈ ਵਗੈਰਾ ਲਈ ਹੈ ਨਾ, ਤੇ ਨਹੀਂ ਪੇਨ ਨਹੀਂ ਰੁਕਿਆ, ਤਾਂ ਫਿਰ ਬਾਅਦ ਵਿੱਚ ਆਪਾਂ ਸਕੈਨ ਵਗੈਰਾ ਕਰਵਾਈ ਤਾਂ ਉਹਦੇ ਵਿੱਚ ਪੱਥਰੀਆਂ ਆਈਆਂ ਨੇ। ਤੇ ਹਾਂਜੀ, ਹੁਣ ਪੱਥਰੀ ਕਰਕੇ ਨਾ ਤੇ ਵੀ ਜਾਣੀ ਕਿ ਹੈ ਨਾ ਦਰਦ ਵੀ ਨਹੀਂ ਰੁਕ ਰਿਹਾ ਹਾਲੇ, ਤਾਂ ਕਰਕੇ ਉਹਦਾ ਜਿਹੜਾ ਚਲੋ ਇਲਾਜ ਤਾਂ ਚੱਲ ਰਿਹਾ ਹੈ ਨਾ, ਮੈਡੀਸਿਨ ਵਗੈਰਾ ਜੋ ਵੀ ਹੈ ਨਾ ਖਾ ਰਹੇ ਹਾਂ ਤੇ ਡਰਿਪ ਵਗੈਰਾ ਲੱਗ ਰਹੀ ਹੈ, ਤੇ ਤਾਂ ਕਰਕੇ ਹੈ ਨਾ ਤੇ ਵੀ ਮੇਰੇ ਤੋਂ ਕੋਈ ਵੀ ਜਿਹੜਾ ਵਲੋਗ ਨਹੀਂ ਬਣਿਆ। ਬਟ ਅੱਜ ਮੈਂ ਕਿਹਾ ਵੀ ਚੱਲ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੱਸ ਦਈਏ ਹੈ ਨਾ, ਵੀ ਇਸ ਤਰ੍ਹਾਂ ਹੁੰਦਾ ਵੀ ਸਾਰੇ ਭੈਣ ਭਰਾ ਵਧੀਆ ਚਲੋ ਫਿਕਰ ਕਰਦੇ ਨੇ ਵੀ ਦੀਦੀ ਤੁਸੀਂ ਕਿਉਂ ਨਹੀਂ ਵੀਡੀਓ ਪਾ ਰਹੇ, ਕੀ ਗੱਲ ਹੋ ਗਈ, ਕਿਉਂ ਨਹੀਂ ਵਲੋਗ ਆ ਰਹੇ ਤੁਹਾਡੇ। ਤਾਂ ਮੈਂ ਕਿਹਾ ਵੀ ਚਲੋ ਆਪਾਂ ਛੋਟਾ ਜਿਹਾ ਇੱਕ ਵਲੋਗ ਬਣਾ ਕੇ ਤੇ ਤੁਹਾਨੂੰ ਦੱਸ ਦਈਏ। ਤੇ ਹਾਂਜੀ, 2-3 ਦਿਨ ਆ ਜੀ ਜਦ ਤੱਕ ਮੈਂ ਠੀਕ ਨਹੀਂ ਹੁੰਦੀ ਗੀ, ਕਿਉਂਕਿ ਮੈਂ ਖੁਦ ਵੀ ਬੈੱਡ ਰੈਸਟ 'ਤੇ ਆ ਨਾ, ਤੇ ਜਦ ਤੱਕ ਮੈਂ ਠੀਕ 2-4 ਦਿਨਾਂ ਤੱਕ ਹੈ ਨਾ ਠੀਕ ਹੋ ਜੂੰਗੀ, ਤਾਂ ਫਿਰ ਆਪਾਂ ਤੁਹਾਡੇ ਨਾਲ ਅੱਗੇ ਵਾਂਗੂ ਕੰਟੀਨਿਊ ਜਿਹੜਾ ਵਲੋਗ ਆਪਣੇ ਵੀ ਜਾਣੀ ਕਿ ਡੇਲੀ ਜਿਹੜੇ ਵਲੋਗ ਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਸਾਰੇ ਭੈਣ ਭਰਾ ਤੁਸੀਂ ਵੀ ਅਰਦਾਸ ਕਰਿਓ ਹੈ ਨਾ ਕਿ ਜਲਦੀ ਤੋਂ ਜਲਦੀ ਮੈਂ ਠੀਕ ਹੋ ਜਾਂ, ਤੇ ਆਪਾਂ ਫਿਰ ਜਿਹੜੇ ਸੋਹਣੇ ਸੋਹਣੇ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਸ ਕਰਕੇ ਹੀ ਆਪਣੇ ਜਿਹੜੇ ਵਲੋਗ ਨਹੀਂ ਆ ਰਹੇ ਸੀਗੇ। ਤੇ ਬਾਕੀ ਤੁਹਾਨੂੰ ਰਿਕੁਐਸਟ ਆ, ਪਲੀਜ਼ ਤੁਸੀਂ ਚੈਨਲ ਨੂੰ ਪਹਿਲਾਂ ਦੀ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਸਾਰੇ ਭੈਣ ਭਰਾ। ਤੇ ਜਦ ਤੱਕ ਮੈਂ ਠੀਕ ਹੋਊਂਗੀ ਤਾਂ ਫਿਰ ਆਪਾਂ ਤੁਹਾਡੇ ਨਾਲ ਜਿਹੜੇ ਵਲੋਗ ਆ ਸ਼ੇਅਰ ਕਰਦੇ ਰਹਾਂਗੇ। ਹਾਂਜੀ, ਚਲੋ ਠੀਕ ਹੈ ਜੀ, ਫਿਰ ਆਪਾਂ ਹੁਣ ਰੋਕਦੇ ਹਾਂ ਜੀ ਵੀਡੀਓ ਇੱਥੇ, ਕਿਉਂਕਿ ਮੈਂ ਕੋਈ ਕੰਮ ਕਾਰ ਦਾ ਵਲੋਗ ਨਹੀਂ ਸ਼ੇਅਰ ਕਰਨਾ ਸੀਗਾ, ਸਿਰਫ ਮੈਂ ਇੱਕ ਤੁਹਾਨੂੰ ਦੱਸਣਾ ਹੀ ਸੀਗਾ। ਤੇ ਚਲੋ ਠੀਕ ਹੈ ਜੀ, ਫਿਰ ਆਪਾਂ ਜਲਦੀ ਠੀਕ ਹੋ ਕੇ ਤੇ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ sat Sri akal ji.